ਹਰੀ ਓਮ ਨਮੋ ਸ਼ਿਵਾਏ। ਸ਼ਿਵ ਪੁਰਾਣ ਛੇਵਾਂ ਅਧਿਆਇ। ਓਮ ਨਮੋ ਸ਼ਿਵਾਏ। ਬ੍ਰਹਮਾ ਜੀ ਨੇ ਕਿਹਾ ਹੈ, ਨਾਰਦ, ਸਦਾ ਸ਼ਿਵ ਮੇਰੀ ਤੇ ਵਿਸ਼ਨੂੰ ਜੀ ਦੀ ਮੂਰਖਤਾ ਭਰੀ ਲੜਾਈ ਵੇਖ ਕੇ ਬਲਦੀ ਹੋਈ ਜਵਾਲਾ ਵਾਂਗੂ ਪ੍ਰਗਟ ਹੋਏ। ਅਸਾਂ ਦੋਹਾਂ ਨੇ ਉਹਨਾਂ ਦਾ ਭਿਆਨਕ ਸਰੂਪ ਵੇਖ ਕੇ ਲੜਨਾ ਬੰਦ ਕਰ ਦਿੱਤਾ। ਵਿਸ਼ਨੂੰ ਜੀ ਬੜੇ ਭੈਭੀਤ ਹੋ ਕੇ ਮੈਨੂੰ ਕਹਿਣ ਲੱਗੇ ਕਿ ਇਹ ਤੇਜ ਕਿੱਥੋਂ ਆ ਰਿਹਾ ਹੈ? ਜੋ ਮਨੁੱਖ ਇਹ ਜਾਣ ਸਕੇ ਉਹ ਸਭ ਦਾ ਮਾਲਕ ਹੈ। ਇਹਦਾ ਕੋਈ ਆਦਿ ਅੰਤ ਨਹੀਂ। ਤੁਸੀਂ ਉੱਪਰ ਦੇ ਲੋਕ ਵੱਲ ਵੇਖਣ ਲਈ ਜਾਓ ਤੇ ਮੈਂ ਹੇਠਲੇ ਲੋਕ ਨੂੰ ਜਾਂਦਾ ਹਾਂ। ਅਸੀਂ ਬੜੇ ਗਰਭ ਨਾਲ ਉਸ ਜੋਤੀ ਦਾ ਆਦਿ ਅੰਤ ਢੂੰਡਣ ਲਈ ਤੁਰ ਪਏ। 1000 ਸਾਲ ਅਸੀਂ ਦੋਵੇਂ ਉਸ ਜੋਤੀ ਨੂੰ ਲੱਭਦੇ ਰਹੇ, ਪਰ ਉਸ ਦਾ ਆਦਿ ਅੰਤ ਅਸੀਂ ਨਾ ਪਾ ਸਕੇ। ਅਸੀਂ ਨਿਰਾਸ਼ ਹੋ ਕੇ ਵਾਪਸ ਮੁੜ ਆਏ, ਪਰ ਸਾਨੂੰ ਪਹਿਲੀ ਜਗ੍ਹਾ ਨਾ ਲੱਭੀ। 1000 ਵਰ੍ਹਾ ਸਾਨੂੰ ਪਹਿਲਾਂ ਥਾਂ ਢੂੰਡਣ ਵਿੱਚ ਲੱਗ ਗਏ। ਅਸਾਂ ਹੁਣ ਇਹ ਗੱਲ ਸਮਝੀ ਕਿ ਸਾਡੇ ਤੋਂ ਵੱਡੀ ਵੀ ਕੋਈ ਸ਼ਕਤੀ ਹੈ। ਇਹ ਵਿਚਾਰ ਕੇ ਅਸੀਂ ਦੋਵੇਂ ਪਵਿੱਤਰ ਸਰੂਪ ਦੀ ਰੱਖਿਆ ਵਿੱਚ ਆਏ, ਆਪੇ ਵਿੱਚ ਵੈਰ ਵਿਰੋਧ ਤਿਆਗ ਦਿੱਤਾ। ਉਸ ਵੇਲੇ ਆਕਾਸ਼ਬਾਣੀ ਹੋਈ ਕਿ ਤੁਸੀਂ ਦੋਵੇਂ ਜੋਗ ਕਰੋ। ਇਹ ਸੁਣ ਕੇ ਅਸੀਂ ਦੋਵੇਂ ਜੋਗ ਕਮਾਣ ਵਿੱਚ ਲੱਗ ਗਏ। ਬੇਨਤੀ ਕੀਤੀ ਕਿ ਹੇ ਅੰਤਰਜਾਮੀ ਸਰਬ ਸ਼ਕਤੀਮਾਨ ਜੋਤੀ ਸਰੂਪ, ਅਸਾਂ ਭੁੱਲ ਨਾਲ ਆਪਣੇ ਆਪ ਨੂੰ ਸ੍ਰਿਸ਼ਟੀ ਨੂੰ ਉਤਪੰਨ ਕਰਨ ਵਾਲਾ ਮੰਨਿਆ ਹੈ। ਆਪ ਨੂੰ ਨਮਸਕਾਰ ਹੈ। ਹੁਣ ਤੁਸੀਂ ਕਿਰਪਾ ਕਰਕੇ ਸਾਨੂੰ ਪ੍ਰਗਟ ਹੋ ਕੇ ਦਰਸ਼ਨ ਦਿਓ। ਅਸਾਂ ਦੇਖਿਆ ਕਿ ਕੁਝ ਗੁਪਤ ਅੱਖਰਾਂ ਦੁਆਰਾ ਸਾਨੂੰ ਪ੍ਰੇਰਣਾ ਹੋ ਰਹੀ ਹੈ, ਪਰ ਅਸੀਂ ਕੁਝ ਸਮਝ ਨਾ ਸਕੇ। ਅਸਾਂ ਪ੍ਰਾਰਥਨਾ ਕੀਤੀ ਕਿ ਹੇ ਜੋਤੀ ਸਰੂਪ, ਸਾਨੂੰ ਸਰੀਰ ਧਾਰ ਕੇ ਦਰਸ਼ਨ ਬਖਸ਼ੋ। ਸਾਡੇ ਇੰਨੇ ਕਹਿਣ ਤੇ ਉਸੇ ਵੇਲੇ ਬੜੇ ਸੁੰਦਰ ਸਰੂਪ ਦਾ ਝਲਕਾਰਾ ਹੋਇਆ, ਓੰਕਾਰ ਪ੍ਰਗਟ ਹੋਇਆ, ਜਿਸ ਨੂੰ ਅਸੀਂ ਸਦਾ ਸ਼ਿਵ ਜੀ ਦੀ ਮਾਇਆ ਕਾਰਨ ਜਾਣ ਨਾ ਸਕੇ। ਪਰ ਜਦੋਂ ਉਸ ਰੂਪ ਦੇ ਚਾਰ ਭਾਗ ਹੋਏ, ਤਦੋਂ ਉਸ ਦੇ ਅੰਦਰੋਂ ਸਦਾ ਸ਼ਿਵ ਆਪ ਹੀ ਪ੍ਰਗਟ ਹੋਏ। ਤਾਂ ਅਸਾਂ ਅੱਖਰ, ਆਕਾਰ, ਓਕਾਰ, ਮਕਾਰ, ਨਾਦ ਤੇ ਬਿੰਦੂ ਦਾ ਅਰਥ ਸਮਝਿਆ। ਇਹਨਾਂ ਸ਼ਬਦਾਂ ਦੇ ਅਰਥ ਸਮਝਣ ਨਾਲ ਸਾਨੂੰ ਇਸ ਵਿਚਾਲੇ ਗਿਆਨ ਦੀ ਪੂਰੀ ਤਰ੍ਹਾਂ ਸਮਝ ਆ ਗਈ। ਸਾਡੀ ਬੁੱਧੀ ਨੇ ਇਸ ਦੇ ਗੁੱਝੇ ਭਾਵਾਂ ਨੂੰ ਬੁੱਝਿਆ। ਇਹਨਾਂ ਅੱਖਰਾਂ ਦੇ ਗੁੱਝੇ ਭਾਵ ਨੂੰ ਸਮਝ ਕੇ ਸਾਨੂੰ ਪਤਾ ਲੱਗਾ ਕਿ ਇਹੋ ਜਿਹੇ ਉੱਤਮ ਗੁਣਾਂ ਵਾਲੇ ਸਦਾ ਸ਼ਿਵ ਜੀ ਦੀ ਆਰਾਧਨਾ ਕਰਨ ਨਾਲ ਅਤੀ ਪ੍ਰਸੰਨਤਾ ਹੁੰਦੀ ਹੈ। ਮੈਂ ਤੇ ਵਿਸ਼ਨੂੰ ਜੀ ਨੇ ਸਦਾ ਸ਼ਿਵ ਜੀ ਦਾ ਇਹ ਗਿਆਨ ਸਰੂਪ ਦੇ ਕੇ ਨਮਸਕਾਰ ਕੀਤੀ ਤੇ ਉਹਨਾਂ ਦੀ ਪ੍ਰਸ਼ੰਸਾ ਕੀਤੀ। ਓਮ ਨਮੋ ਸ਼ਿਵਾਏ।